ਕੀ ਹਾਲ ਚਾਲ ਆ ਦੋਸਤੋ? ਹੋਰ ਸਭ ਠੀਕ ਠਾਕ ਆ? ਆਹ ਦਵਾਈ ਦਾ ਬਾਈ ਰਿਜ਼ਲਟ ਬਹੁਤ ਚੰਗਾ ਆ ਬੱਕਰਿਆਂ ਵਾਸਤੇ ਸਪੈਸ਼ਲ। ਇਹਦੇ ਵਿੱਚ ਆ ਦੇਖ ਲਓ ਕਿੰਨੇ vitamin, ਮਿਨਰਲ, ਕੀ ਕੁਛ ਆ ਉੱਤੇ ਲਿਖਿਆ ਬਈ ਆ, ਤੁਸੀਂ ਪੜ੍ਹ ਲਓ। 2 ਤੋਂ 3 ਮਹੀਨੇ ਦੇ ਬੱਚੇ ਨੂੰ ਇਹ ਮੈਂ ਦਿੰਦਾ ਹੁੰਦਾ ਸੀਗਾ 5 ml ਸਵੇਰੇ ਤੇ 5 ml ਸ਼ਾਮ ਨੂੰ, ਤੇ ਉਸ ਤੋਂ ਵੱਡੇ ਨੂੰ 6-7 ਮਹੀਨੇ ਦੇ ਨੂੰ ਦਿੰਦਾ ਸੀਗਾ 7 ml ਸਵੇਰੇ, 7 ml ਸ਼ਾਮ ਨੂੰ, ਤੇ ਵੱਡੀ ਬੱਕਰੀ ਜਾਂ ਬੱਕਰੇ ਨੂੰ 10 ml ਸਵੇਰੇ, 10 ਸ਼ਾਮ ਨੂੰ। ਯਾਨੀ ਕਿ ਵੱਡਾ ਜੇਕਰ ਬੱਕਰਾ ਤੁਹਾਡਾ ਬਹੁਤ ਜ਼ਿਆਦਾ ਲਿੱਸਾ ਹੋਇਆ ਵਾ, ਰੰਗ ਨਹੀਂ ਚਮਕਦਾ ਹਨਾ, ਤਾਂ ਉਹਨੂੰ ਇਹ 1 ਲੀਟਰ ਪਿਆ ਦਿਓ। 400 ਰੁਪਈਏ ਦਾ ਲੀਟਰ ਆਇਆ ਸੀ ਇਹ। 1 ਲੀਟਰ ਪਿਆ ਦਿਓ ਤੇ ਫਿਰ ਤੁਸੀਂ ਆਪੇ ਰਿਜ਼ਲਟ ਵੇਖਿਓ। ਤੇ ਜੇਕਰ ਛੋਟਾ ਬੱਚਾ ਗਾ 6-7 ਕੁ ਮਹੀਨੇ ਦਾ, ਉਹਨੂੰ ਅੱਧਾ ਲੀਟਰ ਪਿਆ ਦਿਓ। ਜੇਕਰ ਉਦੋਂ ਛੋਟਾ ਜਾਨਵਰ ਆ 2.5-3 ਕੁ ਮਹੀਨੇ ਦਾ, ਉਹਨੂੰ 250 ਗ੍ਰਾਮ ਪਿਆ ਕੇ ਦੇਖਿਓ, ਤੁਹਾਨੂੰ ਰਿਜ਼ਲਟ ਆਪੇ ਪਤਾ ਲੱਗ ਜੂ। ਸਿਰਫ ਇੱਕ ਵਾਰੀ ਪਿਆ ਦਿਓ, ਮੁੜ ਕੇ 6 ਮਹੀਨੇ ਤੱਕ ਐਨ ਵਾਲਾਂ 'ਚ ਚਮਕ ਦਮਕ ਜਾਨਵਰ ਦੇ ਰਹਿੰਦੀ ਆ। ਜੇ ਕੋਈ ਆਪਾਂ ਬੱਕਰਾ ਘਰੇ ਚੰਗਾ ਪਾਲ ਰਹੇ ਆ ਬੱਕਰੀਆਂ ਦੇ ਛੱਡਣ ਵਾਸਤੇ, ਉਹਨੂੰ ਆਹ ਜ਼ਰੂਰ ਪਿਆਇਓ 1 ਲੀਟਰ। ਛੋਟੇ ਬੱਚੇ ਤੋਂ ਸ਼ੁਰੂ ਕਰ ਦਿਓ। ਜਿਵੇਂ ਮੰਨ ਲਓ ਵੀ ਜੇ ਕੋਈ ਬੱਚਾ ਪਾਲਦੇ ਆ 6 ਕੁ ਮਹੀਨਿਆਂ ਦਾ ਹੋਵੇ ਜਾਂ 3 ਕੁ ਦਾ, 1 ਲੀਟਰ ਬਾਈ ਪਿਆ ਕੇ ਦੇਖਿਓ, ਫੇਰ ਰਿਜ਼ਲਟ ਪਤਾ ਲੱਗੂ ਇਹਦਾ ਵੀ ਕੀ ਚੀਜ਼ ਆ ਇਹ। ਜਾਨਵਰ ਨੂੰ ਰਾਜੀ ਬਹੁਤ ਕਰਦੀ ਆ, ਗਰੋਥ ਬਹੁਤ ਵਧਾਉਂਦੀ ਆ ਇਹ। ਆਹ ਮੈਂ ਇੱਕ ਬੱਚਾ ਪਾਲੀ ਜਾਂਦਾ, ਬੱਚੇ ਦੀ ਉਮਰ ਅੱਜ 4 ਮਹੀਨੇ ਦੀ ਹੋ ਗਈ ਬੱਕਰੇ ਦੀ, ਤੇ 1 ਮਹੀਨਾ ਹੋ ਗਿਆ ਮੈਨੂੰ ਇਹ ਦਵਾਈ ਪਿਆਉਂਦੇ ਨੂੰ। 1 ਮਹੀਨੇ ਦੇ ਵਿੱਚ ਇੰਨਾ ਕੁ ਰਿਜ਼ਲਟ ਆ ਗਿਆ, ਇੰਨਾ ਕੁ ਰਿਜ਼ਲਟ ਆ ਗਿਆ ਤੇ ਬਹੁਤ ਜ਼ਿਆਦਾ। ਪਹਿਲਾਂ ਮੈਂ ਦੁੱਧ ਵੀ ਪਿਆਉਂਦਾ ਸੀਗਾ ਨਾਲ, ਸਾਰਾ ਕੁਛ ਕਰਦਾ ਸੀਗਾ। 4 ਮਹੀਨਿਆਂ ਦੇ ਬੱਚੇ ਨੂੰ ਬੱਕਰੀਆਂ ਦੇ ਛੱਡਣ ਵਾਸਤੇ ਪਾਲੀ ਜਾਂਦਾ ਘਰੇ ਬੋਕ ਰੱਖਣ ਵਾਸਤੇ। ਤੇ ਹੁਣ ਮੈਂ ਸਗੋਂ ਦੁੱਧ ਵੀ ਘਟਾਤਾ। ਅੱਗੇ 2 ਟਾਈਮ ਪਿਆਉਂਦਾ ਹੁੰਦਾ ਸੀ ਦੁੱਧ, ਹੁਣ ਇੱਕ ਟਾਈਮ ਕਰਤਾ। ਤੇ ਆਹ ਚੀਜ਼ ਦਾ ਰਿਜ਼ਲਟ ਬਹੁਤ ਜ਼ਿਆਦਾ ਚੰਗਾ ਆਇਆ।